ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਸ਼ਾ ਜੀ ਦੀ ਮਿਹਰ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਪੂਰਬੀ ਰਾਗ ਦੇ ਵਿੱਚ ਭਗਤ ਜੀ ਦੇ ਸ਼ਬਦ ਚੱਲ ਰਹੇ ਹਨ। ਭਾਈ ਆਪਣੀ ਰਸਨਾ ਤੋਂ ਭਗਤ ਕਬੀਰ ਸਾਹਿਬ ਜੀ ਦੇ ਗੌੜੀ ਰਾਗ ਦੇ ਚੌਂਹਠ ਸ਼ਬਦ ਸੰਪੂਰਨ ਹੋਏ ਹਨ। ਅਗਲੇ ਸ਼ਬਦ ਵਿੱਚ ਭਗਤ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ ਜੀ। ਰਾਗ ਗੌੜੀ ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੈ ਸਾਸਾ, ਉਰ ਨਾ ਭੀਜੈ ਪਗ ਨਾ ਖੀਸੈ, ਹਰ ਦਰਸ਼ਨ ਕੀ ਆਸਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀਓ। ਇਸ ਸ਼ਬਦ ਦੀਆਂ ਪੰਕਤੀਆਂ ਵਿੱਚ ਉਹ ਪ੍ਰੇਮਾ ਭਗਤੀ ਪਰਮੇਸ਼ਰ ਦੀ ਸੱਚੇ ਨਾਮ ਦੀ ਤਾਂਘ ਪ੍ਰਗਟ ਕਰਦੇ ਹੋਏ ਇਹ ਸ਼ਬਦ ਆਰੰਭ ਕਰਦੇ ਹਨ, ਪੰਥ ਨਿਹਾਰੇ ਕਾਮਨੀ। ਭਗਤ ਜੀ ਬਚਨ ਕਰਦੇ ਹਨ, ਪੰਥ ਰਸਤੇ ਨੂੰ ਕਹਿੰਦੇ ਹਨ, ਕਹਿੰਦੇ ਕਾਮਨੀ ਇਸਤਰੀ ਨੂੰ ਕਹਿੰਦੇ ਹਨ। ਕਹਿੰਦੇ ਜਿਵੇਂ ਇੱਕ ਇਸਤਰੀ, ਇੱਕ ਔਰਤ ਜਿਹੜੀ ਹੈ, ਕਹਿੰਦੇ ਇੱਕ ਪਰਦੇਸ ਗਏ ਪਤੀ ਦਾ ਰਸਤਾ ਤੱਕਦੀ ਹੈ। ਭਗਤ ਜੀ ਕਹਿੰਦੇ ਪੰਥ ਨਿਹਾਰੇ ਕਾਮਨੀ ਲੋਚਨ ਭਰੀ ਲਿਓ ਸਾਸਾ। ਕਹਿੰਦੇ ਇਹ ਜੀਵ ਇਸਤਰੀ ਜਿਹੜੀ ਹੈ ਉਹ ਪਤੀ ਦਾ ਰਸਤਾ ਪਰਦੇਸ ਗਏ, ਪਤੀ ਦਾ ਰਸਤਾ ਤੱਕਦੀ ਹੈ, ਪੰਥ ਨਿਹਾਰਦੀ ਹੈ, ਭਰੀਆਂ ਅੱਖਾਂ ਦੇ ਨਾਲ, ਨੇਤਰਾਂ ਦੇ ਨਾਲ ਭਗਤ ਜੀ ਕਹਿੰਦੇ ਕਾਮਣੀ ਲੋਚਦੀ ਹੈ ਕਿ ਪਤੀ ਕਿਸ ਟਾਈਮ ਆ ਰਿਹਾ ਹੈ, ਉਹ ਰਸਤੇ ਤੇ ਖੜੀ ਉਡੀਕਦੀ ਹੈ। ਲੋਚਨ ਭਰੀ ਲਿਓ ਸਾਸਾ, ਭਰੀਆਂ ਅੱਖਾਂ ਦੇ ਨਾਲ ਭਗਤ ਜੀ ਕਹਿੰਦੇ ਉਹ ਰਸਤੇ ਤੇ ਖੜੀ ਤੱਕਦੀ ਐ। ਉਰ ਨਾ ਭੀਜੈ ਪਗ ਨਾ ਖਿਸੈ, ਹਰ ਦਰਸ਼ਨ ਕੀ ਆਸਾ। ਕਹਿੰਦੇ ਜਿਵੇਂ ਇਸਤਰੀ ਥੱਕਦੀ ਨਹੀਂ ਨਾ, ਉਰ ਨਾ ਭੀਜੈ ਪੱਗ ਨਾ ਖਿਸੈ, ਪੱਗ ਪੈਰਾਂ ਨੂੰ ਕਹਿੰਦੇ ਹਨ। ਕਹਿੰਦੇ ਉਹ ਖੜੀ ਹੋਈ ਤੱਕ ਤੱਕਦੀ ਹੋਈ ਆਪਣੇ ਪਤੀ ਨੂੰ ਥੱਕਦੀ ਨਹੀਂ, ਰਸਤੇ ਤੇ ਪੰਥ ਤੇ ਖੜੀ ਉਡੀਕਦੀ ਹੈ। ਉਰ ਨਾ ਭੀਜੈ ਪੱਗ ਨਾ ਖਿਸੇ, ਪੱਗ ਜਿਹੜੇ ਨੇ ਪੈਰ ਉਹ ਥੱਕਦੇ ਨਹੀਂ ਆ, ਖੜੀ ਹੋਈ ਥੱਕਦੀ ਨਹੀਂ, ਨੇਤਰ ਉਹਦੇ ਥੱਕਦੇ ਨਹੀਂ। ਹਰ ਦਰਸ਼ਨ ਕੀ ਆਸਾ। ਭਗਤ ਜੀ ਕਹਿੰਦੇ ਇਸੇ ਤਰ੍ਹਾਂ ਕਹਿੰਦੇ ਜਿਹੜੇ ਭਗਤ ਜਨ ਜੀਵ ਰੂਪ ਇਸਤਰੀ ਹੈ ਨਾ, ਉਹਦੇ ਪਿਆਰੇ ਭਗਤ ਹਨ, ਕਹਿੰਦੇ ਉਹ ਵੀ ਇਸੇ ਤਰ੍ਹਾਂ ਹੀ ਉਹਨੂੰ ਉਹਦੇ ਦਰਸ਼ਨਾਂ ਨੂੰ ਲੋਚਦੇ ਹਨ। ਇਹ ਸੰਸਾਰੀ ਇਸਤਰੀ ਦੀ ਧਾਰਨ ਦੇ ਇੱਕ ਨਾ ਸੰਸਾਰੀ ਪਤੀ ਦੀ ਤੇ ਸੱਚੇ ਪਰਮੇਸ਼ਰ ਬਾਬਲ ਬਾਰੇ ਪਾਤਸ਼ਾਹ ਜੀ ਭਗਤ ਜੀ ਵਰਣਨ ਕਰਦੇ ਹਨ। ਇੱਕ ਤਾਂਘ ਪ੍ਰਗਟ ਕਰਦੇ ਹਨ, ਛੱਲ ਪ੍ਰਗਟ ਕਰਦੇ ਹਨ। ਕਹਿੰਦੇ ਜਿਸ ਤਰ੍ਹਾਂ ਉਹਦੇ ਮਨ ਵਿੱਚ ਤਾਂਘ ਹੁੰਦੀ ਹੈ ਨਾ ਕਿ ਬਹੁਤ ਚਿਰ ਹੋ ਗਿਆ ਪਤੀ ਗਏ ਨੂੰ, ਕਿ ਅੱਜ ਵਾਪਸ ਆਉਣਾ, ਸੁਨੇਹਾ ਮਿਲਦਾ ਕਿ ਵਾਪਸ ਆਉਣਾ, ਤਾਂ ਉਹ ਵਾਰ-ਵਾਰ ਤੱਕਦੀ ਹੈ, ਵਾਰ-ਵਾਰ ਨਿਹਾਰਦੀ ਹੈ, ਉਹ ਰਸਤੇ ਨੂੰ ਤੱਕਦੀ ਹੈ, ਨਿਹਾਰ ਤੋਂ ਭਾਵ ਤੱਕਣਾ। ਤੇ ਉਹ ਥੱਕਦੀ ਨਹੀਂ, ਉਹਦੇ ਨੇਤਰ ਨਹੀਂ ਥੱਕਦੇ, ਉਹ ਨੇਤਰਾਂ ਵਿੱਚੋਂ ਨੀਰ ਹੰਝੂ ਵਗਦੇ ਹਨ ਤੇ ਉਹ ਤੱਕਦੀ ਰਹਿੰਦੀ ਹੈ ਇੱਕ ਸਾਏ। ਕਹਿੰਦੇ ਇਸੇ ਤਰ੍ਹਾਂ ਭਗਤ ਤੱਕਦੇ ਹਨ ਕਿ ਪਰਮੇਸ਼ਰ ਕਦੋਂ ਉਹਦੀ ਦਰਸ਼ਨ ਹੋਣ, ਉਹ ਵੀ ਆਸ ਲਾ ਕੇ ਇਸ ਮਾਰਗ ਤੇ ਖੜਦੇ ਹਨ। ਹਰ ਦਰਸ਼ਨ ਕੀ ਆਸਾ। ਕਿ ਭਗਤ ਜੀ ਕਹਿੰਦੇ ਸਾਡੇ ਮਨ ਦੇ ਵਿੱਚ ਜਿਵੇਂ ਉਹ ਇਸਤਰੀ ਤੱਕਦੀ ਹੈ ਸੰਸਾਰੀ ਪਤੀ ਨੂੰ, ਇਸੇ ਇਸ ਤਰ੍ਹਾਂ ਅਸੀਂ ਤੱਕਦੇ ਹਾਂ। ਅਸੀਂ ਮਨ ਦੇ ਵਿੱਚ ਲੋਚਾ ਪ੍ਰੇਮ ਰੱਖਦੇ ਹਾਂ ਕਿ ਉਹਦੇ ਹਰੀ ਦੇ ਦਰਸ਼ਨ ਦਰਸ਼ਨਾਂ ਦੀ ਆਸ ਰੱਖਦੇ ਹਾਂ, ਉਡੀਕ ਰੱਖਦੇ ਹਾਂ ਕਿ ਕਦੋਂ ਉਹਦੇ ਦਰਸ਼ਨ ਹੋਣ, ਕਦੋਂ ਪਤੀ ਪਰਮੇਸ਼ਰ ਨਾਲ ਜੀਵ ਦਾ ਜੀਵ ਰੂਪੀ ਇਸਤਰੀ ਦਾ ਮੇਲ ਹੋ ਜਾਵੇ। ਉੱਡੋ ਨਾ ਕਾਗਾ ਕਾਰੇ, ਬੇਗ ਮਲੀਜੈ ਆਪਣੇ ਰਾਮ ਪਿਆਰੇ। ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਜਿਵੇਂ ਇਸਤਰੀ ਤੱਕਦੀ ਹੈ ਨਾ, ਉਹ ਚਾਅ ਦੇ ਵਿੱਚ ਕਾਂ ਨੂੰ ਉਡਾਉਂਦੀ ਹੈ, ਕਾਲੇ ਕੌਵੇ ਨੂੰ। ਕਹਿੰਦੀ ਉੱਡ ਜਾ ਕਾਲੇ ਕਾਵਾਂ, ਉੱਡੋ ਨਾ ਕਾਗਾ ਕਾਰੇ।
ਭਗਤ ਜੀ ਕਹਿੰਦੇ ਉਹ ਬੈਠੇ ਹੋਏ ਕਾਂ ਨੂੰ ਉਡਾਂਦੀ ਹੈ, ਕਾਵਾਂ ਉੱਡ ਜਾ, ਜਾ ਸੁਨੇਹਾ ਲੈ ਕੇ ਆ, ਮੇਰਾ ਪਤੀ ਆ ਰਿਹਾ ਕਿ ਨਹੀਂ ਆ ਰਿਹਾ। ਤੇ ਭਗਤ ਜੀ ਵੀ ਉਹ ਉਡੀਕ ਦੇ ਵਿੱਚ ਕਾਂ ਨੂੰ ਨਹੀਂ, ਉਹ ਸਾਨੂੰ ਕਹਿ ਰਹੇ ਹਨ ਭਗਤ ਜੀ, ਉੱਡੋ ਨਾ ਕਾਗਾ ਕਾਰੇ, ਬੇਗ ਮਲੀਜੇ ਆਪਣੇ RAM ਪਿਆਰੇ। ਤੇ ਕਹਿੰਦੇ RAM ਨੂੰ ਮਿਲਣ ਦਾ ਚਾਅ ਹੈ, RAM ਮਿਲ ਜਾਵੇ, ਪਿਆਰ ਹਿਰਦੇ ਵਿੱਚ ਭਗਤ ਜੀ ਕਹਿੰਦੇ ਪੈਦਾ ਹੋਵੇ ਐਸਾ। ਕਹਿੰਦੇ ਉਹਦੀ ਉਡੀਕ ਵਿੱਚ ਐਸਾ ਪਿਆਰ ਹਿਰਦੇ ਵਿੱਚ ਪ੍ਰੇਮ ਪੈਦਾ ਹੋ ਜਾਵੇ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ, ਕਹੈ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤ ਕਰੀਜੈ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਨੇ, ਕਹੇ ਕਬੀਰ ਜੀਵਨ ਪਦ ਕਾਰਨ। ਕਹਿੰਦੇ ਜੀਵਨ ਨੂੰ ਇਹਦੀ ਪਦਵੀ ਪ੍ਰਮਾਤਮਾ ਨਾਲ ਮਿਲਣ ਵਾਸਤੇ ਭਗਤ ਜੀ ਕਹਿੰਦੇ ਇਹੀ ਵੱਡਾ ਕਾਰਨ ਹੈ ਕਿ ਜਨਮ ਮਿਲਿਆ, ਜੀਵਨ ਮਿਲਿਆ। ਕਹਿੰਦੇ ਉਹਦੀ ਪਦ ਭਗਤੀ ਕਰਨਾ ਚਾਹੀਦੀ ਹੈ। ਕਹੇ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤ ਕਰੀਜੈ। ਕਹਿੰਦੇ ਹਰੀ ਦੀ ਭਗਤੀ ਕਰਕੇ ਇਹ ਜੀਵਨ ਨੂੰ ਸਫਲ ਬਣਾ ਲਈਏ। ਕਹਿੰਦੇ ਉਹਦੀ ਬੰਦਗੀ ਕਰਕੇ, ਪਰਮੇਸ਼ਰ ਦੀ ਭਗਤੀ ਕਰਕੇ ਹਰ ਕੀ ਭਗਤ ਕਰੀਜੈ। ਏਕ ਆਧਾਰ ਨਾਮ ਨਰਾਇਣ ਰਸਨਾ ਰਾਮ ਰਵੀਜੈ। ਕਹਿੰਦੇ ਆਧਾਰ ਬਣ ਜਾਵੇ, ਇਹ ਜੀਵਨ ਦਾ ਆਧਾਰ ਬਣ ਜਾਵੇ। ਨਾਮ ਜਪਣਾ, ਨਰਾਇਣ ਨੂੰ ਮਿਲਣਾ, ਏਕ ਆਧਾਰ ਨਾਮ ਨਰਾਇਣ। ਰਸਨਾ ਦੇ ਨਾਲ ਭਗਤ ਜੀ ਕਹਿੰਦੇ ਰਸਨਾ ਰਾਮ ਰਵੀਜੈ। ਕਹਿੰਦੇ ਇੱਕ ਇੱਕੋ ਤੇ ਭਗਤ ਜੀ ਕਹਿੰਦੇ ਟੇਕ ਵੱਜ ਜਾਵੇ ਇੱਕੋ ਨਾਮ ਤੇ, ਸੱਚੇ ਨਾਮ ਨੂੰ ਜਪ ਕੇ ਤੇ ਰਸਨਾ ਰਾਹੀਂ ਰਾਮ ਰਮੇ ਹੋਏ ਮਾਲਕ ਨੂੰ ਜਪ ਕੇ ਉਹ ਨਰਾਇਣ ਦੇ ਵਿੱਚ, ਪ੍ਰਭੂ ਦੇ ਵਿੱਚ, ਹਰੀ ਵਿੱਚ ਸਾਡਾ ਮੇਲ ਹੋ ਜਾਵੇ। ਭਗਤ ਜੀ ਕਹਿੰਦੇ ਉਹਨੂੰ ਜਪ ਕੇ ਹਰੀ ਨੂੰ ਧਿਆ ਕੇ ਉਹਦੇ ਵਿੱਚ ਸਾਡਾ ਮੇਲ ਹੋ ਜਾਵੇ। ਉਹ ਸੱਚੇ ਨਾਮ ਨੂੰ ਰਸਨਾ ਰਾਹੀਂ ਜਦੋਂ ਕੋਈ ਰਮੇ ਹੋਏ ਮਾਲਕ ਦੇ ਨਾਮ ਨੂੰ ਭਗਤ ਜੀ ਕਹਿੰਦੇ ਧਿਆਉਂਦਾ ਹੈ, ਕੋਈ ਜਗਿਆਸੂ, ਕੋਈ ਭਗਤ, ਤਾਂ ਕਹਿੰਦੇ ਉਹਨੂੰ ਜਪ ਕੇ ਉਹ ਤਾਂਘ ਪੈਦਾ ਹੁੰਦੀ ਹੈ, ਛੱਲ ਪੈਦਾ ਹੁੰਦੀ ਹੈ ਉਹਨੂੰ ਮਿਲਣ ਦੀ। ਜਿਵੇਂ ਜਿਵੇਂ ਉਹਨੂੰ ਜਪਦਾ ਰਸਨਾ ਰਾਹੀਂ, ਤਿਵੇਂ ਤਿਵੇਂ ਹਿਰਦੇ ਵਿੱਚ ਪ੍ਰੇਮ ਜਾਗਦਾ ਕਿ ਪ੍ਰਭੂ ਮਿਲ ਜਾਣ, ਉਹਦੇ ਦਰਸ਼ਨ ਹੋ ਜਾਣ। ਉਹ ਸਹਿਜੇ ਸਹਿਜੇ ਮਨ ਦੇ ਵਿੱਚ ਆ ਵਸਦਾ, ਹਿਰਦੇ ਵਿੱਚ ਵੀ ਪ੍ਰਗਟ ਹੋ ਜਾਂਦਾ। ਇਹ ਸ਼ਬਦ ਦੀ ਵਿਚਾਰ ਹੈ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ, ਰਾਗ ਗਉੜੀ ਆਸ ਪਾਸ ਘਨ ਤੁਲਸੀ ਕਾ ਬਿਰਵਾ ਮਾਝ ਬਨਾਰਸ ਗਾਉ ਰੇ।
ਇੱਥੇ ਵੀ ਤਾਂਘ ਭਗਤ ਜੀ ਪ੍ਰਗਟ ਕਰਦੇ ਹਨ। ਇੱਥੇ ਕ੍ਰਿਸ਼ਨ ਭਗਵਾਨ ਦੀ ਉਦਾਹਰਨ ਲੈਂਦੇ ਹਨ। ਕ੍ਰਿਸ਼ਨ ਭਗਵਾਨ ਦੀ ਉਦਾਹਰਨ ਲੈ ਕੇ ਭਗਤ ਜੀ ਤਾਂਘ ਪ੍ਰਗਟ ਕਰਦੇ ਹਨ। ਕਬੀਰ ਸਾਹਿਬ, ਆਸ ਪਾਸ ਘਨ ਤੁਲਸੀ ਕਾ ਬਿਰਵਾ, ਮਾਝ ਬਨਾ ਰਸ ਗਾਓ ਰੇ। ਕਹਿੰਦੇ ਆਸ ਕਰਕੇ ਨਾ ਭਗਵਾਨ ਦੀ, ਪਰਮਾਤਮਾ ਦੀ, ਕਹਿੰਦੇ ਤੁਲਸੀ ਦੇ ਪੇੜ ਆਲੇ ਦੁਆਲੇ ਹਨ ਤੇ ਭਗਵਾਨ ਕ੍ਰਿਸ਼ਨ ਜੀ ਉਹਦੇ ਗੁਣ ਗਾਇਨ ਕਰਦੇ ਹਨ, ਗੁਣ ਗਾਓ ਰੇ। ਉਹ ਪਰਮਾਤਮਾ ਨੂੰ ਬੰਸਰੀ ਵਜਾ ਕੇ ਉਹਨੂੰ ਯਾਦ ਕਰਦੇ ਹਨ, ਚੇਤੇ ਕਰਦੇ ਹਨ। ਉਹਾਂ ਕਾ ਸਰੂਪ ਦੇਖ ਮੋਈ ਗਵਾਰਨ, ਮੋਕੋ ਛੋੜ ਨਾ ਕਾਹੂ ਜਾਊ ਰੇ। ਦੇਖੋ ਭਗਤ, ਇੱਥੇ ਫਿਰ ਕ੍ਰਿਸ਼ਨ ਭਗਵਾਨ ਦੀ ਉਦਾਹਰਨ ਲੈਂਦੇ ਨੇ ਭਗਤ ਜੀ। ਕਹਿੰਦੇ ਉਹਾਂ ਕਾ ਸਰੂਪ ਦੇਖ ਗਵਾਰਨ ਜਿਹੜੀ ਸੀ, ਕਹਿੰਦੇ ਗੋਕਲ ਦੇ ਵਿੱਚ ਜਦੋਂ ਕ੍ਰਿਸ਼ਨ ਭਗਵਾਨ ਗਊਆਂ ਚਰਾਉਂਦੇ ਹਨ ਤੇ ਨਾਲ ਉਹ ਬੰਸਰੀ ਵਜਾ ਕੇ ਭਗਵਾਨ ਨੂੰ ਉਹ ਮਿੱਠੀ ਧੁਨ ਦੇ ਵਿੱਚ ਚੇਤਾ ਕਰਦੇ ਹਨ। ਉਸੇ ਧੁਨ ਤੋਂ ਮੋਹਿਤ ਹੋ ਕੇ ਗਵਾਰਨਾਂ ਜਿਹੜੀਆਂ ਹਨ ਉਹ ਭਗਵਾਨ ਕ੍ਰਿਸ਼ਨ ਨਾਲ ਮੋਹਿਤ ਹੁੰਦੀਆਂ ਹਨ ਤੇ ਕਹਿੰਦੇ ਉਹ ਪ੍ਰੇਮਾ ਭਗਤੀ ਦੇ ਵਿੱਚ ਭਗਵਾਨ ਦੀ ਭਗਤੀ ਵਿੱਚ ਜੁੜਦੇ ਹਨ ਤੇ ਗਵਾਰਨਾਂ ਜਿਹੜੀਆਂ ਉਹਨਾਂ ਦੇ ਪ੍ਰੇਮ ਦੇ ਵਿੱਚ ਇਕੱਠੀਆਂ ਹੁੰਦੀਆਂ ਨੇ। ਉਹਾਂ ਕਾ ਸਰੂਪ ਦੇਖ ਮੋਈ ਗਵਾਰਨ, ਮੋਕੋ ਛੋੜ ਨਾ ਕਾਹੂ ਜਾਹੂ ਰੇ। ਕਹਿੰਦੇ ਭਗਵਾਨ ਜੀ ਸਾਨੂੰ ਛੱਡ ਕੇ ਨਾ ਜਾਇਓ। ਗਵਾਰਨਾ ਕਹਿੰਦੀਆਂ ਨੇ, ਤੋਹੇ ਚਰਨ ਮਨ ਲਾਗੋ ਸਾਰੰਗ ਧਾਰ। ਤੁਹਾਡੇ ਚਰਨਾਂ ਦੇ ਨਾਲ ਭਗਤ ਜੀ ਕਹਿੰਦੇ ਸਾਡਾ ਚਿੱਤ ਲੱਗ ਗਿਆ। ਕਹਿੰਦੇ ਇਸ ਤਰ੍ਹਾਂ ਸਾਡਾ ਚਿੱਤ ਉਹਦੇ ਚਰਨਾਂ ਵਿੱਚ ਜੁੜ ਜਾਵੇ, ਲੱਗ ਜਾਵੇ, ਜਿਵੇਂ ਕ੍ਰਿਸ਼ਨ ਭਗਵਾਨ ਦੇ ਚਰਨਾਂ ਨਾਲ ਉਹ ਗਵਾਰਨਾਂ ਦਾ ਚਿੱਤ ਲੱਗ ਗਿਆ। ਤੋਹੇ ਚਰਨ ਮਨ ਲਾਗੋ ਸਾਰੰਗ ਧਾਰ। ਕਹਿੰਦੇ ਮੇਰਾ ਤੁਹਾਡੇ ਚਰਨਾਂ ਨਾਲ ਕਬੀਰ ਸਾਹਿਬ ਜੀ ਕਹਿੰਦੇ ਚਿੱਤ ਲੱਗਾ ਹੈ। ਸੋ ਮਿਲੈ ਸੋ ਵਡ ਭਾਗੋ। ਕਹਿੰਦੇ ਪਰ ਵੱਡੇ ਭਾਗਾਂ ਨਾਲ ਉਹਨੂੰ ਮਿਲਦਾ ਹੈ। ਭਗਤ ਜੀ ਕਹਿੰਦੇ ਪਰ ਉਹ ਵੱਡੇ ਭਾਗ ਹੋਣ ਤਾਂ ਕਹਿੰਦੇ ਉਹ ਮਾਲਕ ਨਾਲ ਸਾਡਾ ਮੇਲ ਹੁੰਦਾ। ਸੋ ਮਿਲੈ ਸੋ ਵਡ ਭਾਗੋ। ਕਹਿੰਦੇ ਉਹਨਾਂ ਨੂੰ ਮਿਲ ਜਾਂਦਾ ਭਾਈ, ਉਹਨਾਂ ਜਗਿਆਸੂਆਂ ਨੂੰ ਉਹ ਮਿਲ ਜਾਂਦਾ ਜਿਨ੍ਹਾਂ ਦੇ ਮਸਤਕ ਦੇ ਭਾਗ ਵੱਡੇ ਹਨ, ਜਿਨ੍ਹਾਂ ਦੇ ਭਾਗ ਚੰਗੇ ਹਨ, ਉਹਦੀ ਪ੍ਰਾਪਤੀ ਕਰ ਲੈਂਦੇ ਹਨ। ਰਹਾਉ ਬਿੰਦਰਾ ਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ। ਦੇਖੋ ਉਦਾਹਰਨ ਭਗਤ ਜੀ ਲੈਂਦੇ ਹਨ। ਇੰਦਰਾ ਬਿੰਦਰਾ ਬਨ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਕਹਿੰਦੇ ਕ੍ਰਿਸ਼ਨ ਭਗਵਾਨ ਜਿਹਨਾਂ ਨੂੰ ਗਾਵਾਂ ਚਰਾਉਂਦੇ ਹਨ, ਮਨ ਹਰਨ ਮਨੋਹਰ ਕ੍ਰਿਸ਼ਨ ਦੀ ਸਿਫਤ ਗਾਉਂਦੇ ਹੋਏ ਭਗਤ ਜੀ ਪਰਮਾਤਮਾ ਠਾਕੁਰ ਨੂੰ ਪ੍ਰਗਟ ਕਰਦੇ ਹਨ। ਬਿੰਦਰਾ ਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ। ਕਹਿੰਦੇ ਕ੍ਰਿਸ਼ਨ ਭਗਵਾਨ ਗਾਵਾਂ ਚਰਾਉਂਦੇ ਹਨ। ਜਾ ਕਾ ਠਾਕੁਰ ਤੂੰ ਹੀ ਸਾਰੰਗ ਧਾਰ, ਮੋਹਿ ਕਬੀਰਾ ਨਾਉ ਰੇ। ਭਗਤ ਜੀ ਕਹਿੰਦੇ ਪਰ ਸਾਡਾ ਠਾਕੁਰ ਝਾੜਕਾ ਠਾਕਰ ਤੂੰ ਹੀ ਸਾਰੰਗ ਧਾਰ। ਕਹਿੰਦੇ ਸਾਰੰਗ ਜੀਓ ਪਰਮੇਸ਼ਰ ਦੇ ਤੁਸੀਂ ਸਾਡੇ ਠਾਕਰ ਹੋਏ। ਮੋਹਿ ਕਬੀਰਾ ਨਾਉ ਰੇ, ਕਹਿੰਦੇ ਮੈਂ ਕਬੀਰ ਤੁਹਾਡਾ ਨਾਮ ਜਪਦਾ ਹਾਂ। ਜਿਵੇਂ ਕ੍ਰਿਸ਼ਨ ਭਗਵਾਨ ਉਹ ਠਾਕੁਰ ਪਰਮੇਸ਼ਰ ਨੂੰ ਚੇਤੇ ਕਰਦੇ ਹਨ, ਗਾਵਾਂ ਚਰਾਂਦੇ, ਕਹਿੰਦੇ ਇਸੇ ਤਰ੍ਹਾਂ ਮੈਂ ਭਗਵਾਨ ਜੀਓ, ਠਾਕੁਰ ਜੀਓ, ਪੀਰ ਸਾਹਿਬ ਜੀ ਕਹਿੰਦੇ ਤੁਹਾਡਾ ਨਾਮ ਚੇਤੇ ਕਰਦਾ ਹਾਂ, ਤੁਹਾਨੂੰ ਤੁਹਾਡੀ ਸਿਫਤ ਗਾਣਾ ਕਰਦਾ ਹਾਂ ਕਿ ਤੁਹਾਡੀ ਪ੍ਰਾਪਤੀ ਹੋ ਜਾਵੇ। ਇਹ ਅੱਜ ਦੇ ਸ਼ਬਦਾਂ ਦੀ ਵਿਚਾਰ ਭਗਤ ਜੀ ਕਰਦੇ ਹੋਏ ਉਹ ਪਰਮੇਸ਼ਰ ਦੀ ਤਾਂਘ ਉਛਲ ਪ੍ਰਗਟ ਕਰਦੇ ਹਨ। ਪਹਿਲੋਂ ਇਸਤਰੀ ਦੀ ਧਾਰਨ ਅਤੇ ਇੱਕ ਪਤੀ ਦੀ ਧਾਰਨ ਲੈਂਦੇ ਹੋਏ ਉਹ ਤਾਂਘ ਉਛਲ ਪ੍ਰਗਟ ਕਰਦੇ ਹਨ ਕਿ ਉਸੇ ਤਰ੍ਹਾਂ ਦਾ ਪ੍ਰੇਮ ਹੋਣਾ ਚਾਹੀਦਾ। ਜਿਵੇਂ ਇੱਕ ਪਤੀ ਵਰਤਾ ਇਸਤਰੀ ਪਤੀ ਨੂੰ ਉਡੀਕਦੀ ਹੈ ਤੇ ਰਸਤੇ ਤੇ ਖੜੀ ਥੱਕਦੀ ਨਹੀਂ, ਇਸੇ ਤਰ੍ਹਾਂ ਭਗਵਾਨ ਨੂੰ, ਪਰਮੇਸ਼ਰ ਨੂੰ ਉਡੀਕਦੇ ਹੋਏ ਭਗਤ ਥੱਕਦੇ ਨਹੀਂ। ਉਹ ਸਦਾ ਹੀ ਚੇਤੇ ਕਰਦੇ ਹਨ, ਬੰਦਗੀ ਕਰਦੇ ਹਨ, ਭਜਨ ਗਾਉਂਦੇ ਹਨ ਤੇ ਉਹ ਸਦਾ ਹੀ ਚਿੱਤ ਵਿੱਚ ਰੱਖਦੇ ਹਨ ਕਿ ਉਹਦੀ ਪ੍ਰਾਪਤੀ ਹੋ ਜਾਵੇ, ਉਹਦੇ ਦਰਸ਼ਨ ਹੋ ਜਾਣ। ਉਹ ਸੰਸਾਰੀ ਫੁਰਨਿਆਂ ਤੋਂ ਮਨ ਉਹਨਾਂ ਦਾ ਉੱਚਾ ਉੱਠ ਜਾਂਦਾ, ਇੱਕੋ ਦਰਸ਼ਨਾਂ ਦੀ ਤਾਂਘ ਮਨ ਵਿੱਚ ਬਣੀ ਰਹਿੰਦੀ ਹੈ। ਇਹ ਸ਼ਬਦਾਂ ਦੀ, ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜੰਨੀਆਂ ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।